ਕਰ ਰਹੇ ਹਾਂ ਤੁਸੀਂ ਉਸੇ ਸਪੀਡ ਨੂੰ ਜੇ ਤੁਸੀਂ ਘੱਟ ਕਰਨਾ ਹੈ।
ਹਾਂਜੀ, ਘੱਟ ਕਰਨਾ ਜੀ ਹੁਣ ਆਪਾਂ ਨੇ।
ਜਿਹੜੀ ਇਸ ਸ਼ੋਅ ਦੇ ਵਿੱਚ ਤਿੰਨ ਮਾਡਲ ਨੇ ਜੀ, 2 ਵੀਲ ਦੇ ਵਿੱਚ ਵੀ ਹੈਗੇ ਨੇ ਤੇ 4 ਵੀਲ ਦੇ ਵਿੱਚ ਵੀ ਹੈਗੇ।
ਠੀਕ। ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਜਿਹੜਾ ਅੱਜ ਆਪਾਂ ਟਰੈਕਟਰ ਲੈ ਕੇ ਆਏ ਆ, ਫਾਰਮ ਟਰੈਕ ਦਾ ਟਰੈਕਟਰ ਲੈ ਕੇ ਆਏ ਆ 6065, ਤੇ ਆਪਣੇ ਨਾਲ ਹਰਮੀਤ ਸਿੰਘ ਮੌਜੂਦ ਨੇ ਆਪਣੇ ਨਾਲ ਫਾਰਮ ਟਰੈਕ ਤੋਂ। ਇਹ ਦੱਸਣਗੇ ਟਰੈਕਟਰ ਬਾਰੇ। CRD tractor ਆ ਫਾਰਮ ਟਰੈਕ ਦਾ, ਨਵੀਂ ਲੁੱਕ ਚ ਆਇਆ ਜੀ। ਲੋ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਬਹੁਤ ਬਹੁਤ ਵਧੀਆ ਜੀ।
ਹਾਂਜੀ, ਤਾਂ ਅੱਜ ਜਿਵੇਂ ਆਪਣਾ ਤੁਹਾਡੇ ਕੋਲੇ ਲੈ ਕੇ ਆਏ ਟਰੈਕਟਰ ਆਪਣਾ ਫਾਰਮ ਟਰੈਕ 6065।
ਹਾਂਜੀ।
ਪਹਿਲਾਂ ਆਪਣੇ ਟਰੈਕਟਰ ਜਿਵੇਂ ਨਾ ਨਾਰਮਲ ਆਉਂਦੇ ਸੀ BS3 ਦੇ ਵਿੱਚ, ਹੁਣ BS4 ਦੇ ਵਿੱਚ ਆਪਾਂ CRDI ਦੇ ਵਿੱਚ ਦਿੱਤਾ ਹੋਇਆ ਪਹਿਲਾਂ ਇਹ।
BS4 ਚ ਹੈ ਜੀ।
ਹਾਂਜੀ, BS4 ਜਿਵੇਂ ਪੋਲਿਊਸ਼ਨ ਨੋਰਮ ਦੇ ਹਿਸਾਬ ਨਾਲ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਆਪਾਂ ਇੰਜਨ ਚੇਂਜਸ ਕੀਤੇ ਹੋਇਆ, CRDI ਕੀਤਾ ਇਹਨੂੰ।
ਠੀਕ ਹੈ ਜੀ।
ਇੰਜਨ ਬੋਰ ਸਟ੍ਰੋਕ ਜੇ ਆਪਾਂ ਗੱਲ ਕਰੀਏ ਇਹਦਾ ਹੈਗਾ 98 122 ਦਾ ਬੋਰ ਸਟ੍ਰੋਕ ਹੈ ਜੀ ਇਹਦਾ।
ਠੀਕ ਹੈ ਜੀ।
3682 ਸੀਸੀ ਦਾ ਹੈਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ 'ਚ ਦੋਨੋਂ ਆਪਸ਼ਨ ਅਵੇਲੇਬਲ ਆ, 4 ਵੀਲ ਤੇ 2 ਵੀਲ ਦੇ ਵਿੱਚ ਦੋਨੋਂ ਆਪਸ਼ਨ ਅਵੇਲੇਬਲ ਆ, 65 HP ਦੇ ਵਿੱਚ ਵੀ।
ਠੀਕ ਹੈ ਜੀ।
ਤੇ ਨੈਕਸਟ ਸੀਰੀਜ਼ ਜਿਹੜੀ ਹੈਗੀ ਹੈ, ਇਹ 'ਚ 50 ਹਾਰਸ ਪਾਵਰ ਦੇ ਵਿੱਚ ਵੀ ਹੈਗਾ, 60 ਦੇ ਵਿੱਚ ਵੀ ਤੇ 65 HP ਦੇ ਵਿੱਚ ਵੀ।
50 ਚ ਵੀ ਲੈਸ, ਤਿੰਨ ਮਾਡਲ ਨੇ, ਤਿੰਨਾਂ ਦੇ 4 ਵੀਲ ਮਾਡਲ।
ਤਿੰਨ ਮਾਡਲ ਨੇ ਸੇਮ। ਜਿਹੜੀ ਇਸ ਸ਼ੋਅ ਦੇ ਵਿੱਚ ਤਿੰਨ ਮਾਡਲ ਨੇ ਜੀ, 2 ਵੀਲ ਦੇ ਵਿੱਚ ਵੀ ਹੈਗੇ ਨੇ ਤੇ 4 ਵੀਲ ਦੇ ਵਿੱਚ ਵੀ ਹੈਗੇ।
ਠੀਕ ਆ ਜੀ।
ਠੀਕ ਹੈ ਜੀ।
ਚਲੋ ਜੀ, ਅੱਗੇ ਫਰੰਟ ਤੋਂ ਦੱਸੋ ਜੀ, ਇਹਦੇ ਜਿਹੜਾ ਫਰੰਟ ਹਿੱਸਾ।
ਇਹਦਾ ਜੀ ਜਿਵੇਂ ਅਗਲੇ ਹਿੱਸੇ ਦੀ ਆਪਾਂ ਗੱਲ ਕਰੀਏ, 4 ਵੀਲ ਡਰਾਈਵ ਐਕਸਲ ਆ ਜਿਹੜਾ, ਇਹ ਆਪਣਾ ਆਪਦਾ ਮੈਨੂਫੈਕਚਰਰ ਹੈ, ਸਕੋਟ ਫਰੀਦਾਬਾਦ ਦੇ ਪਲਾਂਟ ਦੇ ਵਿੱਚ ਆਪਾਂ ਆਪ ਬਣਾਉਣੇ ਆ।
ਹਾਂਜੀ,
ਫਾਰਮ ਟਰੈਕ ਦਾ ਹੈਗਾ ਇਹ ਫਰੰਟ ਐਕਸਲ ਆਪਾਂ ਖੁਦ ਦਾ ਬਣਾਇਆ ਹੋਇਆ।
ਠੀਕ ਹੈ ਜੀ। ਲਓ ਜੀ, ਫਰੰਟ ਐਕਸਲ ਜਿਹੜਾ ਫਾਰਮ ਟਰੈਕ ਦਾ ਸਕੋਟ ਵਾਲੇ ਦਾ ਖੁਦ ਦਾ ਆਪਣਾ ਫਰੰਟ ਐਕਸਲ ਆ ਜੀ।
ਹਾਂਜੀ ਬਿਲਕੁਲ।
ਤੇ
ਇਹਦੇ ਵਿੱਚ ਵੀ ਆਪਾਂ ਐਡਜਸਟਮੈਂਟ ਦਿੱਤੀਆਂ ਹੋਈਆਂ ਜ਼ਿਆਦਾਤਰ, ਜਿਵੇਂ ਕਿ ਆਪਣੇ ਟਰਨਿੰਗ ਰੇਡੀਅਸ ਦੀ ਲੋਕ ਗੱਲ ਕਰਦੇ ਵੀ 4 ਵੀਲ ਟਰੈਕਟਰ ਮੁੜਦੇ ਬਹੁਤ ਜ਼ਿਆਦਾ ਜਗ੍ਹਾ ਲੈਂਦੇ ਆ, ਉਹਦੇ ਵਾਸਤੇ ਆਪਾਂ ਇਹ 'ਚ ਐਡਜਸਟਰ ਵੀ ਦਿੱਤੇ ਹੋਏ ਆ।
ਹਾਂਜੀ ਹਾਂਜੀ। ਲਓ ਜੀ,
ਇਹਦੇ 'ਚ ਆਪਾਂ ਕਟਾਈ ਵੱਧ ਘੱਟ ਵੀ ਕਰ ਸਕਦੇ ਹਾਂ, ਦੋਨੋਂ ਸਾਈਡਾਂ ਦਿੱਤੇ ਹੋਏ ਆ, ਇਹ ਇੱਧਰ ਵੀ ਦਿੱਤਾ ਹੋਇਆ, ਇਹਨਾਂ ਨੂੰ ਐਡਜਸਟ ਵੀ ਕਰ ਸਕਦੇ ਹਾਂ ਆਪਾਂ ਕਟਾਈ ਜੇ ਵੱਧ ਘੱਟ ਕਰਨੀ ਆ ਆਪਾਂ, ਕਿਉਂਕਿ 4 ਵੀਲ ਟਰੈਕਟਰਾਂ ਦਾ ਲੋਕਾਂ ਦੇ ਮਨ ਦੇ ਵਿੱਚ ਨਾ ਇੱਕ ਵਹਿਮ ਹੈ ਕਿ ਜੇ ਟਰੈਕਟਰ ਲਿਆ ਆਪਾਂ ਬਹੁਤ ਜ਼ਿਆਦਾ ਜਗ੍ਹਾ ਚਾਹੀਦੀ ਹੈ, ਖੁੱਲੀ ਜਗ੍ਹਾ ਦੇ ਵਿੱਚ ਮੁੜੂਗਾ, ਘੱਟ ਜਗ੍ਹਾ 'ਚ ਨਹੀਂ ਮੁੜੂਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਟਰੈਕਟਰ ਦੀ ਕਟਾਈ ਤੁਸੀਂ ਐਡਜਸਟ ਕਰ ਸਕਦੇ ਆ, ਟਰਨਿੰਗ ਰੇਡੀਅਸ ਜਿੰਨਾ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਆ, ਮੈਕਸੀਮਮ ਤੋਂ ਮੈਕਸੀਮਮ ਲੈ ਸਕਦੇ ਆ।
ਹਾਂਜੀ, ਠੀਕ ਆ ਜੀ।
ਫਿਰ ਜੀ ਐਕਸਲ ਦੇ ਵਿੱਚ ਆਪਾਂ ਇਹ 'ਚ ਜੇ ਮੇਨਟੇਨੈਂਸ ਦੀ ਗੱਲ ਕਰੀਏ, ਮੇਨਟੇਨੈਂਸ ਇਹਦਾ ਜ਼ੀਰੋ ਆਪਾਂ ਕੀਤਾ ਹੋਇਆ। ਇਹਦੇ 'ਚ ਗਰੀਸਿੰਗ ਨਿੱਪਲ ਪਹਿਲਾਂ ਆਪਾਂ ਲਗਾ ਕੇ ਦਿੱਤੇ ਹੋਏ ਆ, ਇੱਕ ਉੱਪਰ ਲੱਗਿਆ ਹੋਇਆ ਤੇ ਸੈਂਟਰ ਦੇ ਵਿੱਚ ਵੀ ਜਿਹੜਾ ਆਹ ਤੁਹਾਨੂੰ ਦਿਖਾਈ ਆਪਾਂ ਨਾ, ਇਹਦੇ 'ਚ ਆਪਾਂ ਜਿਹੜੇ ਲਾਏ ਆ ਕ੍ਰੋਸ, ਇਹਦੇ ਵਿੱਚ ਵੀ ਗਰੀਸਿੰਗ ਨਿੱਪਲਾਂ ਪਹਿਲਾਂ ਲੱਗੀਆਂ ਹੋਈਆਂ ਜੀ।
ਹਾਂਜੀ, ਇੱਕ ਲਓ ਜੀ, ਲਓ ਜੀ, ਜਿਹੜੀ ਇਹ ਗੱਲ ਆ ਕਿਸੇ ਨੇ ਨਹੀਂ ਦੱਸੀ ਹੋਣੀ ਹੁਣ ਤੱਕ।
ਇਹ ਬਹੁਤ ਘੱਟ ਕੰਪਨੀ 'ਚ ਆਉਂਦੀਆਂ।
ਤੇ ਆਹ ਨਿੱਪਲਾਂ 'ਚ ਗਰੀਸ ਹੁੰਦਾ ਜੀ।
ਇੰਨੇ 'ਚ ਹੁੰਦਾ, ਇਹ 'ਚ ਹੁੰਦਾ, ਇੱਕ ਥੱਲੇ ਆ ਜੀ, ਇੱਕ ਥੱਲੇ ਸਾਈਡ ਤੇ ਤਿੰਨ ਨਿੱਪਲਾਂ ਜਿਹੜੀ ਮੇਨ ਹੁੰਦੀਆਂ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਨਾ ਥਰਸਟ ਹੁੰਦੇ ਆ ਜੀ, ਬੈਰਿੰਗ ਨਹੀਂ ਹੁੰਦੇ ਇਹਦੇ ਵਿੱਚ।
ਲਓ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਫਿਰ ਸੈਂਟਰ ਪਿੰਨ 'ਚ ਜਿਵੇਂ ਆਪਾਂ ਨਾਰਮਲ ਟਰੈਕਟਰਾਂ ਗਰੀਸ ਕਰਦੇ ਰਹੇ ਹਾਂ, ਇਹਦੇ 'ਚ ਸੈਂਟਰ ਪਿੰਨ 'ਚ ਗਰੀਸ ਕਰਨੀ ਬਹੁਤ ਜ਼ਰੂਰੀ ਹੈ।
ਹਾਂਜੀ।
ਇੱਕ ਨਿੱਪਲ ਅਗਲੀ ਸਾਈਡ ਦਿੱਤਾ ਹੋਇਆ, ਇੱਕ ਨਿੱਪਲ ਪਿਛਲੀ ਸਾਈਡ ਦਿੱਤਾ ਹੋਇਆ, ਸੇਮ ਤਿੰਨ ਨਿੱਪਲ ਇਸ ਸਾਈਡ ਦਿੱਤੇ ਹੋਏ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ 8 ਨਿੱਪਲ ਜਿਹੜੇ ਹੈਗੇ ਆ ਗਰੀਸਿੰਗ ਦੇ, ਇਹਦੇ 4 ਵੀਲ ਡਰਾਈਵ ਐਕਸਲ ਦੇ ਵਿੱਚ ਲੱਗੇ ਹੋਏ ਐਕਸਟਰਾ ਆਪਣੇ।
ਠੀਕ ਹੈ ਜੀ।
ਠੀਕ ਹੈ ਜੀ। ਫਿਰ
ਤੇ ਫਰੰਟ ਤੇ ਆਪਣੇ weight ਨੇ ਕੰਪਨੀ ਵੱਲੋਂ ਹੀ।
ਬਿਲਕੁਲ 22-22 ਕਿਲੋ ਦੀਆਂ ਪਲੇਟਾਂ ਆਹ ਲੱਗੀਆਂ ਹੋਈਆਂ ਤੇ ਇੱਕ ਆਹ ਆਪਣਾ weight extra ਲਗਾਇਆ ਹੋਇਆ ਆਪਾਂ। ਇਹਦੇ ਵਿੱਚ weight ਦੀ ਤੁਹਾਨੂੰ ਆਪਸ਼ਨ ਮਿਲ ਜਾਂਦੀ ਹੈ ਜੀ, weight ਵੱਧ ਘੱਟ ਕਰਨਾ ਚਾਹੋ। ਨਾਰਮਲ ਟਰੈਕਟਰ ਦਾ ਜਿੱਦਾਂ ਆਪਣਾ ਆਪਾਂ ਕੰਪਨੀ ਫਿਟਡ ਦਿੰਦੀ ਹੈ, ਇਦਾਂ ਹੀ ਸੁਪਰ ਸੀਡਰ ਤੁਸੀਂ ਚਲਾ ਸਕਦੇ ਹੋ।
ਠੀਕ ਹੈ ਜੀ।
8 ਫੁੱਟ ਤੱਕ ਸੁਪਰ ਸੀਡਰ ਤੁਸੀਂ ਆਪਰੇਟ ਕਰ ਸਕਦੇ ਹੋ, ਤੋਂ ਤੁਹਾਡਾ ਫਰੰਟ ਲਿਫਟਿੰਗ ਮਤਲਬ ਜ਼ੀਰੋ ਮਿਲੂਗੀ ਤੁਹਾਨੂੰ।
ਠੀਕ ਹੈ ਜੀ।
ਬਿਲਕੁਲ। ਤੇ ਫਿਰ ਆਪਾਂ ਇਹਦੇ ਇੰਜਨ ਦੀ ਗੱਲ ਕਰੀਏ, CRD engine ਦਿੱਤਾ ਹੋਇਆ ਆਪਾਂ।
ਹਾਂਜੀ।
ਇਹਦੇ 'ਚ ਪੋਲਿਊਸ਼ਨ ਨੋਰਮਸ ਦੇ ਹਿਸਾਬ ਨਾਲ ਜਿਵੇਂ BS4 ਤੁਹਾਨੂੰ ਆਪਾਂ ਪਹਿਲਾਂ ਦੱਸਿਆ, CRDA ਦੇ ਵਿੱਚ ਆਪਾਂ ਦਿੱਤਾ ਇੰਜਨ ਬੋਰ ਸਟ੍ਰੋਕ ਪਹਿਲਾਂ 98 122 ਆਪਣੇ ਕੋਲ ਪਹਿਲਾਂ ਵੀ ਸੀ, ਪਰ ਉਸੇ ਦੇ ਵਿੱਚ ਹੁਣ ਕਾਮਨ ਰੇਲ ਆਪਾਂ ਦਿੱਤੀ ਹੈ ਤੇ ਫਿਰ ਇਹ ਟਰਬੋ ਚਾਰਜਰ ਦੇ ਨਾਲ ਦਿੱਤਾ ਆਪਾਂ ਟਰੈਕਟਰ।
ਹਾਂਜੀ। ਲਓ ਜੀ, ਕਿਹੜਾ ਟਰਬੋ ਹੈ ਇਹ 'ਚ? 25 ਨੰਬਰ ਟਰਬੋ ਆਉਂਦੀ ਹੈ ਜੀ।
ਹਾਂਜੀ
ਲਓ ਜੀ, 25 ਨੰਬਰ ਟਰਬੋ ਹੈ ਜੀ ਇਹ 'ਚ।
ਬਿਲਕੁਲ, ਇਹ ਟਰਬੋ ਚਾਰਜਰ ਦੇ ਨਾਲ ਆਉਂਦਾ। ਓਨਲੀ ਜਿਹੜਾ 65 HP ਵਾਲਾ ਟਰੈਕਟਰ ਹੀ ਆਪਣੇ ਜਿਹਦੇ 'ਚ ਆਪਾਂ ਟਰਬੋ ਲਗਾ ਕੇ ਦਿੰਦੇ ਆ, ਔਰ ਆਪਣੇ ਨਾਰਮਲ ਟਰੈਕਟਰ ਜਿਹੜੇ ਆਉਂਦੇ ਸਿੰਪਲ ਸ਼ੋ ਵਾਲੇ 60 HP ਤੱਕ ਆਪਾਂ ਬਿਨਾਂ ਟਰਬੋ ਤੋਂ ਟਰੈਕਟਰ ਦਿੰਦੇ ਜੀ ਸਾਰੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਫਿਰ ਇਹਦਾ ਮੇਨ ਜਿਹੜੀਆਂ ਚੀਜ਼ਾਂ ਤੁਹਾਨੂੰ CRDA ਦੇ ਵਿੱਚ ਧਿਆਨ ਰੱਖਣ ਵਾਲੀ ਹੁੰਦੀਆਂ, ਜਾਂ ਜਿਵੇਂ ਲੋਕਾਂ ਦੇ ਮਨ ਦੇ ਵਿੱਚ ਨਾ ਜੀ ਵਹਿਮ ਹੋਇਆ ਹੋਇਆ ਵੀ CRDA ਲੈ ਲਿਆ ਹੁਣ ਸਾਨੂੰ ਸਮਝ ਹੀ ਨਹੀਂ ਆਉਣੀ ਇਹਦੀ ਵੀ ਕੀ ਹੈਗਾ ਕੀ ਨਹੀਂ ਹੈਗਾ, ਕਿ ਇਦਾਂ ਦੇ ਮਿੱਥ ਹੈ। ਕਈ ਕੰਪਨੀਆਂ ਨੇ ਵੀ ਪਾਏ ਹੋਏ ਆ ਵੀ ਲੈਪਟਾਪ ਤੋਂ ਬਿਨਾਂ ਜੀ ਇਹ ਰਿਪੇਅਰ ਹੀ ਨਹੀਂ ਹੋਣਾ, ਇਦਾਂ ਕਰਕੇ ਵੀ ਕਰਾਂਗੇ ਕੀ ਅਸੀਂ, ਇਹਨੂੰ ਫਿਊਜ਼ ਉੱਡ ਗਿਆ ਜਾਂ ਕੁਝ ਹੋ ਗਿਆ।
ਹਾਂਜੀ। ਹੂੰ ਹੂੰ
ਇਹਦੇ ਸਿੰਪਲ ਸਿਸਟਮ ਦਿੱਤਾ ਹੈ, 10 ਸੈਂਸਰ ਲੱਗੇ ਆ ਜੀ। ਆਹ ਜਿਵੇਂ ਮੇਨ ਤੁਹਾਨੂੰ ਮੈਂ ਸਮਝਾਉਣਾ, ਜਿਵੇਂ ਥਰੋਟਲ ਕੰਟਰੋਲ ਵਾਲਾ ਲੱਗਿਆ ਹੋਇਆ ਜੀ ਆ, ਇਹਦੇ 'ਚ ਦੋ ਵਾਇਰਾਂ ਲੱਗੀਆਂ ਪਿੱਛੇ, ਇੱਕ ਫੁੱਟ ਐਕਸੀਲੇਟਰ ਵਾਲੀ ਆ ਗਈ, ਇੱਕ ਹੈਂਡ ਵਾਲੀ ਆ ਗਈ, ਦੋਨੋਂ ਅਲੱਗ-ਅਲੱਗ ਲੱਗੀਆਂ ਹੋਈਆਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕੋਈ ਇੰਨੀ ਜ਼ਿਆਦਾ ਜਿੰਨੀਆਂ ਕੰਪਨੀਆਂ ਡਰਾ ਰਹੀਆਂ ਤੁਹਾਨੂੰ ਜਾਂ ਲੋਕ ਡਰਾ ਰਹੇ, ਇਦਾਂ ਦਾ ਡਰਨ ਵਾਲੀ ਕੋਈ ਚੀਜ਼ ਨਹੀਂ ਹੈਗੀ ਇਹਦੇ ਵਿੱਚ, ਸਿੰਪਲ ਚੀਜ਼ਾਂ ਆ।
ਠੀਕ ਹੈ ਜੀ।
ਜਿਵੇਂ ਫਿਲਟਰ ਆਪਣੇ ਦੋ ਲੱਗੇ ਹੋਏ ਆ, ਨਾਰਮਲ ਟਰੈਕਟਰ ਜਾਂ ਫਿਲਟਰ ਆਉਂਦਾ ਸੀਗਾ, ਹੁਣ ਡੀਜ਼ਲ ਫਿਲਟਰ ਆ ਲੱਗਿਆ ਹੈ, ਵਾਟਰ ਸਪਲਿਟਰ ਦਾ ਕੰਮ ਵੀ ਕਰਦਾ ਤੇ ਡੀਜ਼ਲ ਫਿਲਟਰ ਦਾ ਕੰਮ ਵੀ ਕਰਦਾ, ਉੱਪਰੋਂ ਇਹਦਾ ਹਵਾ ਕੱਢਣ ਦਾ ਕੰਮ ਵੀ ਆਉਂਦਾ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਇਹਦੇ ਵਿੱਚ ਹੁਣ ਜਿਵੇਂ ਐਗਜ਼ਾਮਪਲ ਦਈਏ ਆਪਾਂ ਤੁਹਾਨੂੰ, ਇਹਦੇ ਉੱਪਰ ਐਰਰ ਕੋਡ ਆ ਗਿਆ ਕੋਈ ਮੀਟਰ ਦੇ ਉੱਪਰ, ਤੇ ਜੇ ਪਾਣੀ ਇਹਦੇ 'ਚ ਫਿਊਲ ਦੇ ਵਿੱਚ ਪਾਣੀ ਤੁਹਾਨੂੰ ਪਤਾ ਆ ਜਾਂਦਾ ਨਾਰਮਲੀ, ਜੇ ਇਹਦੇ ਵਿੱਚ ਪਾਣੀ ਨੂੰ ਟੱਚ ਕਰੂਗਾ ਸੈਂਸਰ ਨੂੰ, ਉੱਪਰ ਇਹਦੇ ਬੱਤੀ ਆ ਜਾਣੀ ਹੈ ਕਲਸਟਰ ਮੀਟਰ ਤੇ।
ਠੀਕ ਹੈ ਜੀ। ਠੀਕ ਹੈ ਜੀ।
ਕਲਸਟਰ ਮੀਟਰ ਤੇ ਬੱਤੀ ਆ ਜਾਊਗੀ, ਤੁਹਾਨੂੰ ਪਤਾ ਲੱਗ ਜਾਊ ਵੀ ਆਹ ਕੋਡ ਜਿਹੜਾ ਹੈਗਾ ਪਾਣੀ ਆ ਗਿਆ ਇਹਦੇ ਵਿੱਚ। ਤੁਸੀਂ ਪਾਣੀ ਡਰੇਨ ਕਰ ਦੋਗੇ, ਦੁਬਾਰਾ ਪਲੱਗ ਲਾ ਦੋਗੇ, ਸਿੰਪਲ ਚੀਜ਼ ਆ, ਉਹ ਐਰਰ ਚਲਾ ਜਾਊਗਾ ਉੱਥੋਂ ਤੇ ਉਹ ਆਪਣੇ ਆਪ ਟਰੈਕਟਰ ਦੁਬਾਰਾ ਚਾਲੂ ਹੈ ਜੀ।
ਠੀਕ ਹੈ ਜੀ, ਠੀਕ ਆ। ਤੇ ਇਹਦੇ ਵਿੱਚ ਜਿਹੜਾ ਆਪਣਾ ਕੂਲੈਂਟ ਕਿੰਨਾ ਪੈਂਦਾ ਜੀ ਰੇਡੀਏਟਰ 'ਚ?
ਕੂਲੈਂਟ ਇਹ 'ਚ 15 ਲੀਟਰ ਦੇ ਲਗਭਗ ਆਉਂਦਾ ਜੀ।
ਠੀਕ ਆ ਜੀ। ਲਓ ਜੀ, ਵੱਡਾ ਰੇਡੀਏਟਰ ਆ ਇਹਦਾ।
ਤੇ 15 ਲੀਟਰ ਕੂਲੈਂਟ ਪੈਂਦਾ। ਤੇ ਇੰਜਣ ਬਾਰੇ ਦੱਸੋ ਜੀ, ਇਹ 'ਚ ਮੋਬਿਲ ਆਇਲ ਕਿੰਨਾ ਪੈਂਦਾ ਤੇ ਕਿੰਨੇ ਸੀਸੀ ਦਾ ਇੰਜਣ ਆ ਇਹ ਆਪਣਾ?
ਇਹਦਾ ਜੀ ਸੀਸੀ ਦੀ ਜੇ ਗੱਲ ਕਰੀਏ, 3682 ਸੀਸੀ ਦਾ ਇੰਜਨ ਹੈ ਜੀ, 98 122 ਦਾ ਬੋਰ ਸਟ੍ਰੋਕ ਆ ਤੇ 11 ਲੀਟਰ ਜਿਹੜਾ ਹੈਗਾ ਇੰਜਨ ਆਇਲ ਪੈਂਦਾ ਜੀ ਇਹਦੇ ਵਿੱਚ।
ਅੱਛਾ, 11 ਲੀਟਰ।
ਹਾਂਜੀ, 11 ਲੀਟਰ ਆਇਲ ਆ। ਇਹਦੇ ਵਿੱਚ ਮੇਨ ਚੀਜ਼ ਇਹ ਵੀ ਹੈ ਜੀ, ਜਿਵੇਂ ਨਾਰਮਲ ਟਰੈਕਟਰਾਂ ਦੇ ਵਿੱਚ ਆਪਣੇ ਆਉਂਦਾ 250 300 ਘੰਟੇ ਸਰਵਿਸ ਹੁੰਦੀ ਹੈ, ਇਹਦੀ ਸਰਵਿਸਿੰਗ 500 ਘੰਟੇ ਤੇ ਹੋਣੀ ਹੈ।
ਠੀਕ ਹੈ ਜੀ।
ਖਰਚਾ ਉਹੀ ਹੋਣਾ। ਕਈਆਂ ਦਾ ਮਿੱਥ ਇਹ ਹੁੰਦਾ ਆਪਣਾ ਵੀ ਜੀ ਜੇ ਤੁਸੀਂ 500 ਘੰਟੇ ਸਰਵਿਸ ਕਰਤੀ ਤਾਂ ਓਨਾ ਹੀ ਤਾਂ ਪੈਸੇ ਤੁਸੀਂ ਡਬਲ ਲੈ ਲਓਗੇ। ਪੈਸੇ ਆਲਮੋਸਟ ਉਹੀ ਲੱਗਣੇ ਆ, ਪਰ ਇਹਦੀ ਸਰਵਿਸ 500 ਘੰਟੇ ਤੇ ਹੋਣੀ ਹੈ। ਜੇ ਤੁਸੀਂ ਨਾਰਮਲ ਟਰੈਕਟਰ ਦੀ ਇੱਕ ਸਾਲ 'ਚ ਚਾਰ ਕਰਾਉਣੀ, ਇਹਦੀ ਸਰਵਿਸ ਦੋ ਹੀ ਹੋਣੀਆਂ ਤੁਹਾਡੀਆਂ।
ਠੀਕ ਹੈ ਜੀ। ਤੇ ਆਪਾਂ ਹੁਣ ਗੇਅਰ ਬਕਸੇ ਬਾਰੇ ਗੱਲ ਕਰੀਏ ਜੀ, ਗੇਅਰ ਬਕਸੇ ਬਾਰੇ ਦੱਸੋ ਜੀ ਇਹਦੇ।
ਬਿਲਕੁਲ ਜੀ। ਗੇਅਰ ਬਕਸੇ ਦੀ ਆਪਾਂ ਜੇ ਤੁਹਾਨੂੰ ਦੱਸੀਏ, ਜਿਵੇਂ ਆਪਣੇ ਟਰੈਕਟਰ ਦੇ ਫਾਰਮ ਟਰੈਕ 'ਚ ਪਹਿਲਾਂ ਦੱਸਦੇ ਆਪਾਂ T20 ਕਹਿੰਦੇ ਹੁੰਦੇ ਸੀਗੇ ਵੀ T20 ਆਇਆ।
ਹਾਂਜੀ ਹਾਂ, T20 ਆਉਂਦਾ ਸੀਗਾ ਜੀ।
ਬਿਲਕੁਲ, T20 ਦੇ ਵਿੱਚ ਕੀ ਆਪਾਂ ਦੋਨੋਂ ਲੀਵਰ ਅਲੱਗ-ਅਲੱਗ ਦਿੱਤੇ ਹੋਏ ਸੀ। ਉਹਦੇ ਵਿੱਚ ਕਿਸਾਨਾਂ ਦੀ ਡਿਮਾਂਡ ਦੇ ਹਿਸਾਬ ਨਾਲ ਹੁਣ ਆਪਾਂ ਸ਼ਟਰ ਲੀਵਰ ਵੀ ਪ੍ਰੋਵਾਈਡ ਕਰਵਾਤਾ।
ਠੀਕ ਹੈ ਜੀ।
ਇੱਕ ਤਾਂ ਫਾਰਵਰਡ ਰਿਵਰਸ ਦਾ ਸ਼ਟਰ ਲੀਵਰ ਆ ਤੁਹਾਡਾ, ਫਿਰ ਸਪੈਸ਼ਲ ਸਪੀਡ ਹੈ ਜਿਹੜੀ, ਤੁਹਾਡੇ ਟਰੈਕਟਰ ਦੀ ਸਪੀਡ ਨੂੰ ਰਿਡਿਊਸ ਕਰਨ ਵਾਸਤੇ ਤੁਸੀਂ ਇਹਦੇ ਵਿੱਚ ਕੋਈ ਵੀ ਕਿਸੇ ਵੀ ਗੇਅਰ ਚੱਲ ਰਹੇ ਹੋ, ਤੁਸੀਂ ਉਹ ਉਸੇ ਗੇਅਰ ਚੱਲਦੇ ਚੱਲਦੇ ਥੋੜੀ ਸਪੀਡ ਘੱਟ ਕਰਨੀ ਆ, ਇਹਨੂੰ ਤੁਸੀਂ ਕੱਢ ਕੇ ਇਕੱਲਾ ਸਪੈਸ਼ਲ ਦੇ ਵਿੱਚ ਲਾਉਣਾ, ਤੁਹਾਡੀ ਸਪੀਡ ਜਿਹੜੀ ਹੈ ਘੱਟ ਜਾਏਗੀ।
ਹਾਂਜੀ। ਲਓ ਜੀ, ਸਪੈਸ਼ਲ ਗੇਅਰ ਲਗਾਤਾ। ਅਗਰ ਆਪਾਂ ਡੇਢ ਸਪੀਡ ਚਾਹੀਦੀ ਹੈ ਯਾਨੀ ਕਿ।
ਬਿਲਕੁਲ।
ਹਾਂ, ਡੇਢ ਸਪੀਡ ਕਰਤੀ ਹਰ ਗੇਅਰ ਦੀ।
ਬਾਕੀ ਇੱਧਰ ਜਿਵੇਂ ਨਾਰਮਲ ਆਪਣੇ 1, 2, 3, 4 ਗੇਅਰ ਆ ਗਿਆ, ਫਿਰ ਆ ਰੇਂਜ ਸਿਲੈਕਸ਼ਨ ਲੀਵਰ ਆ ਗਿਆ, ਲੋ ਹਾਈ ਗੇਅਰ ਆ ਗਿਆ, ਇਹ ਤੁਹਾਨੂੰ ਅਲੱਗ-ਅਲੱਗ ਦਿੱਤੇ ਆਪਾਂ ਦੋਨੋਂ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ। ਇਹ ਆਪਣਾ ਇੱਧਰ ਇੰਡੀਪੈਂਡੈਂਟ PTO clutch ਹੋ ਗਿਆ।
ਆਈਪੀਟੀਓ ਕਲੱਚ ਬੋਲਦੇ ਆ ਇਹਨੂੰ ਜੀ।
ਠੀਕ ਹੈ ਜੀ।
ਆਈਪੀਟੀਓ ਕਲੱਚ ਇੰਗੇਜ ਕਰਕੇ ਤੁਸੀਂ ਜਦੋਂ ਗੇਅਰ ਲਾਓਗੇ, ਉਸ ਤੋਂ ਬਾਅਦ ਤੁਸੀਂ ਇਹਨੂੰ ਛੱਡੋਗੇ, ਫੇਰ ਪੀਟੀਓ ਚੱਲਣੀ ਹੈ।
ਠੀਕ ਹੈ ਜੀ। ਇੱਕ ਵਾਰੀ ਟਰੈਕਟਰ ਸਟਾਰਟ ਕਰਕੇ ਦਿਖਾਓਗੇ? ਆ ਲਾਓ ਜੀ।
ਇਹਦੇ 'ਚ ਜਿਹੜੇ ਸਾਰੇ ਕੋਡ ਆਉਣਗੇ, ਇੱਕ ਵਾਰ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੇ। ਹੁਣ ਜਿਵੇਂ ਟਰੈਕਟਰ ਬੰਦ ਕੀਤਾ ਆਪਾਂ ਜੀ, ਇਹ ਚੋਂ ਸਾਰੇ ਕੋਡ ਇੱਕ ਵਾਰ ਜਾ ਕੇ ਤੁਹਾਨੂੰ ਪਤਾ ਲੱਗ ਜਾਊ ਵੀ ਕੋਡ ਆ ਰਹੇ ਕਿਹੜੇ ਕਿਹੜੇ 'ਚ।
ਹਾਂਜੀ।
ਇਹ ਸਾਰੇ ਕੋਡ ਜਿਹੜੇ ਹੈਗੇ ਆ, ਅਲੱਗ-ਅਲੱਗ ਇੰਡੀਕੇਸ਼ਨ ਦਿੰਦੇ ਆ ਤੁਹਾਨੂੰ। ਇਹ ਮੈਨੂਅਲ ਬੁੱਕ ਦੇ ਵਿੱਚ ਮਿਲ ਜਾਊਗਾ ਵੀ ਕਿਹੜਾ ਜਿਹੜਾ ਐਰਰ ਹੈਗਾ ਕਿਸ ਚੀਜ਼ ਵਾਸਤੇ ਆ ਰਿਹਾ।
ਆ ਡਿਜੀਟਲ ਹੈ ਜੀ RPM metre.
ਹਾਂ, ਇਹ RPM metre digital ਆ। ਜਿਹੜਾ ਪੀ ਕੋਡ ਐਰਰ ਆ ਜੀ, ਉਹ ਇੱਥੇ ਆਊਗਾ।
ਠੀਕ ਹੈ।
ਜਿਹੜਾ 17.5 ਲਿਖਿਆ ਹੋਇਆ, ਕੋਈ ਵੀ ਐਰਰ ਇਹਦੇ ਵਿੱਚ ਆਉਂਦਾ ਸੈਂਸਰ, ਤਾਂ ਇੱਥੇ ਲਿਖਿਆ ਹੋਇਆ ਆ ਜਾਊਗਾ ਪੀ ਕੋਡ ਕਰਕੇ।
ਹਾਂਜੀ।
ਪੀ ਦੇ ਪਿੱਛੇ ਕੁਝ ਵੀ ਇੱਥੇ ਰਕਮ ਹੋ ਸਕਦੀ ਆ, ਉਹ ਤੁਹਾਨੂੰ ਆਪਰੇਟਰ ਦੇ ਮੈਨੂਅਲ ਦੇ ਵਿੱਚ ਪਤਾ ਲੱਗ ਜਾਊਗਾ।
ਲੈ ਜੀ, ਆਵਾਜ਼ ਚੈੱਕ ਕਰਾ ਦੋ। ਐਕਸੀਲੇਟਰ ਦੇ ਜੀ। ਲਓ ਜੀ, 2000 RPM ਨੇ। ਕਰ ਲਓ ਬੰਦ ਜੀ। ਤੇ ਕ੍ਰੀਪਰ ਸਪੀਡ ਵੀ ਚੈੱਕ ਕਰਾ ਦਿਓ ਜੀ ਇੱਕ ਵਾਰੀ ਇਹਦੀ, ਜਿਹੜੀ ਸਭ ਤੋਂ ਲੋ ਸਪੀਡ ਆ ਟਰੈਕਟਰ ਦੀ।
ਬਿਲਕੁਲ ਜੀ।
ਲਓ ਜੀ, ਸਭ ਤੋਂ ਲੋ ਸਪੀਡ ਆ ਸੁਪਰ ਸੀਡਰ ਵਾਸਤੇ ਸਪੈਸ਼ਲ ਆ ਜਿਹੜੀ।
ਆਹ ਜਿਵੇਂ ਨਾਰਮਲ ਚੱਲ ਰਿਹਾ, ਤੁਸੀਂ ਉਸੇ ਸਪੀਡ ਨੂੰ ਜੇ ਤੁਸੀਂ ਘੱਟ ਕਰਨਾ।
ਹਾਂਜੀ, ਘੱਟ ਕਰਨਾ ਜੀ ਹੁਣ ਆਪਾਂ ਨੇ। ਲਓ ਜੀ, ਗੇਅਰ ਦਾ ਫਾਇਦਾ ਦੱਸਤਾ ਤੁਹਾਨੂੰ। ਸਭ ਤੋਂ ਲੋ ਸਪੀਡ 'ਚ ਹੁਣ ਉਦੋਂ ਵੀ ਲੋ ਸਪੀਡ ਹੋ ਗਿਆ ਟਰੈਕਟਰ, ਸਪੈਸ਼ਲ ਗੇਅਰ ਆ ਜਿਹੜਾ। ਲੋ ਜੀ, ਸੁਪਰ ਸੀਡਰ ਵਾਸਤੇ ਸਪੈਸ਼ਲ ਸਪੀਡ ਆ। ਤੇ ਬੈਕ ਨੂੰ ਵੀ ਸੇਮ ਆ ਜੀ। ਲੋ ਜੀ, ਰਿਵਰਸ ਨੂੰ ਵੀ ਸੇਮ ਸਪੀਡ ਆ ਟਰੈਕਟਰ ਦੀ। CRD tractor ਆ। ਕਰ ਲਓ ਜੀ ਬੰਦ। ਬਾਕੀ ਇਹਦੇ ਪਿੱਛੋਂ ਜਿਹੜਾ ਲਿਫਟ ਬਾਰੇ ਦੱਸੋ ਜੀ, ਕੀ ਕੀ ਪੋਜੀਸ਼ਨਾਂ ਨੇ ਇਹਦੇ ਵਿੱਚ?
ਲਿਫਟ ਦੇ ਵਿੱਚ ਬਾਰੇ ਜੇ ਗੱਲ ਕਰੀਏ ਆਪਣਾ, ਲਿਫਟ ਦੇ ਵਿੱਚ ਆਪਾਂ ਇੱਕ ਤਾਂ ਟਰਾਂਸਪੋਰਟ ਲੌਕ ਵੀ ਦਿੱਤਾ ਹੋਇਆ।
ਠੀਕ ਆ ਜੀ।
ਕਿਸੇ ਵੀ ਤੁਸੀਂ ਹੈਵੀ ਇੰਪਲੀਮੈਂਟ ਨੂੰ ਟਰਾਂਸਪੋਰਟ ਕਰਨਾ, ਉਹਨੂੰ ਲੈ ਕੇ ਜਾਣਾ, ਆਹ ਲੌਕ ਦਿੱਤਾ ਹੋਇਆ ਆਪਾਂ ਇਹਦੇ। ਇਹਨੂੰ ਬਿਲਕੁਲ ਬੰਦ ਕਰ ਦੋਗੇ ਲਿਫਟ ਉੱਪਰ ਚੱਕ ਕੇ, ਫਿਰ ਚਾਹੇ ਉੱਪਰ ਇਹਨੂੰ JCB ਨਾਲ ਤੁਸੀਂ ਨੱਪੋਗੇ ਪਿੱਛੋਂ ਲਿਫਟ, ਲਿਫਟ ਨਹੀਂ ਨੀਚੇ ਜਾਊਗੀ ਜੀ ਬਿਲਕੁਲ।
ਠੀਕ ਆ ਜੀ। ਇਹ ਆਪਣੇ ਕਿੰਨੇ ਕੁਆਂਟਲ ਦੀ ਲਿਫਟ ਕਪੈਸਿਟੀ ਹੈ ਜੀ ਟਰੈਕਟਰ?
ਇਹ 25 ਕੁਇੰਟਲ ਦੀ ਲਿਫਟ ਆਉਂਦੀ ਹੈ ਇਹਦੇ ਵਿੱਚ।
ਲਓ ਜੀ, 25 ਕੁਆਂਟਲ ਦੀ ਲਿਫਟ ਕਪੈਸਿਟੀ ਆ। ਤੇ ਪਿਛਲੇ ਟਾਇਰ ਨੇ ਜਿਹੜੇ?
16 9 28 ਜੀ।
ਲਓ ਜੀ, 16 9 28 ਦੇ ਪਿਛਲੇ ਟਾਇਰ ਨੇ। ਬਾਕੀ LED headlamp.
ਹਾਂਜੀ।
ਤੇ ਦੱਸੋ ਜੀ ਪਿੱਛੋਂ ਇਹ।
ਪਿੱਛੋਂ ਟਿਊਬਾਂ ਦੀ ਹੈਵੀ ਕੀਤੀਆਂ ਹੋਈਆਂ ਨੇ, AP cycling reduction ਆਪਾਂ ਬੋਲਦੇ ਹਾਂ ਜਿਵੇਂ ਇਹਦੇ ਵਿੱਚ।
ਠੀਕ ਹੈ ਜੀ।
ਨਾਰਮਲ ਟਰੈਕਟਰ ਦੇ ਵਿੱਚ ਕੀ ਹੁੰਦਾ ਨਾ ਜੀ, ਆਇਲ ਬ੍ਰੇਕ ਜਿਵੇਂ ਬੋਲਦੇ ਆ ਸਾਰੇ, ਸਾਰੇ ਕਹਿੰਦੇ ਆਪਣਾ ਆਇਲ ਬ੍ਰੇਕ ਆ, ਪਰ ਉਹਦੇ 'ਚ ਕੀ ਹੁੰਦਾ, ਇੱਥੇ ਅਗਲੇ ਪਾਸੇ ਕੱਪ ਲੱਗਿਆ ਹੁੰਦਾ ਉਹਦੇ 'ਚ, ਉਹਦੇ ਵਿੱਚ ਲੈਦਰ ਚੱਲਦੇ, ਆਇਲ ਸਪਰੇਅ ਹੁੰਦਾ ਹੁੰਦਾ।
ਹਾਂਜੀ, ਹਾਂ, ਆਇਲ ਸਪਰੇ ਹੁੰਦਾ ਜੀ।
ਇਹਨਾਂ ਆਪਣੇ ਟਰੈਕਟਰ ਦੇ ਵਿੱਚ EPA ਜਿਹੜੇ ਆਪਾਂ ਟਰੈਕਟਰ ਦਿੰਦੇ ਹੈਗੇ ਆ, ਇਹਨਾਂ 'ਚ ਬਿਲਕੁਲ ਬਿਲਕੁਲ ਇੱਥੋਂ ਤੱਕ ਜੀ ਪੂਰੇ ਆਇਲ 'ਚ ਦੱਬੇ ਹੋਏ ਆ।
ਇਹ ਫੁੱਲੀ ਆਇਲ ਚ ਨੇ ਜੀ।
75 ਤੋਂ 80% ਆਪਣੀ ਡਿਸਕਾਂ ਜਿਹੜੀਆਂ ਆਇਲ ਦੇ ਵਿੱਚ ਡੁੱਬੀਆਂ ਹੋਈਆਂ ਰਹਿੰਦੀਆਂ ਨੇ ਹਮੇਸ਼ਾ।
ਠੀਕ ਹੈ ਜੀ। ਤੇ ਆਪਣੇ ਗੇਅਰ ਬਾਕਸ 'ਚ ਕਿੰਨਾ ਆਇਲ ਰਹਿੰਦਾ ਜੀ ਇਹਦੇ?
ਇਹ 41 ਲੀਟਰ ਦੇ ਲਗਭਗ ਰਹਿੰਦਾ ਜੀ 2 ਵੀਲ ਡਰਾਈਵ ਦੇ ਵਿੱਚ, ਤੇ 42 42.5 ਲੀਟਰ ਦੇ ਲਗਭਗ ਰਹਿੰਦਾ ਇਹਦਾ 4 ਵੀਲ ਡਰਾਈਵ ਦੇ ਵਿੱਚ।
ਲਓ ਜੀ, PTO ਬਾਰੇ ਦੱਸੋ ਜੀ, ਇਹਦੀ PTO HP ਕਿੰਨੀ ਆ ਟਰੈਕਟਰ ਦੀ?
ਇਹਦੀ PTO HP ਜੀ 59 ਮਿਲਦੀ ਹੈ, 50 59 PTO HP ਹੈਗੀ ਹੈ ਜੀ ਇਹਦੀ।
59। ਠੀਕ ਆ ਜੀ। ਇਹ ਆਪਣੇ ਰਿਵਰਸ PTO ਇਹਦੇ ਵਿੱਚ, ਗੇਅਰਾਂ 'ਚ PTO multi speed.
ਦੋ ਨਹੀਂ ਨਹੀਂ, ਮਲਟੀ ਸਪੀਡ PTO ਨਹੀਂ ਹੈਗੀ ਇਹਦੇ ਵਿੱਚ। ਇਹਦੇ ਵਿੱਚ ਦੋ ਆਪਸ਼ਨ ਹੈ ਜੀ, ਡਾਇਰੈਕਟ 540 ਤੇ ਰਿਵਰਸ। ਇਹ 'ਚ ਦੋ ਆਪਸ਼ਨ ਮਿਲ ਜਾਂਦੀ PTO ਦੇ ਵਿੱਚ ਆਪਣੀ।
ਠੀਕ ਆ ਜੀ। ਲਓ ਜੀ, ਡਾਇਰੈਕਟ 540 ਤੇ ਰਿਵਰਸ PTO ਲੈ ਸਕਦੇ। ਲਓ ਜੀ, ਬਾਕੀ ਤੁਸੀਂ ਟਿਊਬਾਂ ਚੈੱਕ ਕਰ ਲਓ, ਹੈਵੀ ਟਰੈਕਟਰ ਆ ਪੂਰਾ। ਤੇ ਲਿਫਟ ਪੱਟੀ ਦੇਖ ਲਓ। ਬਾਕੀ ਹੀਟ ਗਾਰਡ ਲੱਗੇ ਹੋਏ ਨੇ ਟਰੈਕਟਰ ਦੇ ਵਿੱਚ, ਸਸਪੈਂਡਡ ਪੈਡਲ ਨੇ। ਕੰਫਰਟ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ ਫਾਰਮ ਟਰੈਕ ਵੱਲੋਂ। ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਤਾਂ ਆਪਾਂ ਨੰਬਰ ਪਾ ਦਾਂਗੇ। ਖੰਨੇ ਖੜਾ ਡੀਲਰ ਕੋਲ ਟਰੈਕਟਰ, ਕੋਈ ਵੀ ਵੀਰ ਕੰਟੈਕਟ ਕਰ ਸਕਦਾ। ਲਓ ਜੀ।